ਅੱਖਾਂ ਨੂੰ ਥੁੱਕ ਲਾ ਕੇ, ਗੀਤ ਗਾ ਕੇ ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ। ਇਹ ਕਮੀਆਂ ਦੇ ਵਿਹੜਿਆਂ ਨੂੰ ਸਾਡੇ ਵੱਡੀ ਪੱਧਰ ਤੇ ਗੁੰਮਰਾਹ ਕੀਤਾ ਗਿਆ। ਇਹ ਮੁੱਖ ਮੰਤਰੀ ਸਾਹਿਬ ਕਮੇਡੀ ਕਰਦੇ ਨੇ, ਇਹ ਮਜ਼ਾਕ ਉਡਾ ਰਹੇ ਨੇ ਸਾਡਾ, ਇੱਕ ਮਜ਼ਾਕ ਦਾ ਪਾਤਰ ਬਣਾ ਰਹੇ ਨੇ, ਖਾਸ ਕਰਕੇ ਔਰਤਾਂ ਨੂੰ। ਇਹ 1000 ਰੁਪਏ ਨਾਲ ਸਿਲੰਡਰ ਦਾ ਖਰਚਾ ਨਹੀਂ ਪੂਰਾ ਹੁੰਦਾ, ਚੁੱਲ੍ਹੇ ਦੇ ਤਾਂ ਬਹੁਤ ਦੂਰ ਦੀ ਗੱਲ ਆ। ਹੈਗਾ, ਅਸੀਂ ਤਸੱਲੀ ਕਰਾਵਾਂਗੇ, ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਮਨਪ੍ਰੀਤ ਰੋਊਗੀ, ਅੱਖਾਂ ਨੂੰ ਕੁਛ ਲਾ ਕੇ, ਅੱਖਾਂ ਨੂੰ ਥੁੱਕ ਲਾ ਕੇ ਰੋਊਗੀ, ਦੇਖੂਗੀ ਵੀ ਇਹ ਮਤਲਬ ਕਿ ਕੀ ਬਣ ਗਿਆ, ਕੀ ਹੋ ਗਿਆ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028, Sach di Awaz। ਅਸੀਂ ਸੰਗਰੂਰ ਦੇ ਵਿੱਚ ਖੜੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਈ ਦਿਨਾਂ ਤੋਂ ਐਲਾਨ ਹੋਇਆ ਸੀ ਕਿ 25 ਤਰੀਕ ਨੂੰ ਜਬਰ ਵਿਰੋਧੀ ਰੈਲੀ ਸੰਗਰੂਰ ਦੇ ਵਿੱਚ ਕੀਤੀ ਜਾਣੀ ਹੈ। ਸੋ ਉਸ ਰੈਲੀ ਦੇ ਵਿੱਚ ਸਾਡੇ ਭੈਣ ਜੀ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਆਗੂ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਹੈ।
ਵਾਹ ਜੀ। ਭੈਣ ਜੀ, ਤੁਸੀਂ ਇਸ ਰੈਲੀ ਦੇ ਵਿੱਚ ਆਏ ਹੋ, ਇਹੋ ਜਿਹਾ ਕੀ ਕਾਰਨ ਹੈ ਕਿ ਔਰਤਾਂ ਨੂੰ ਵੀ ਇਸ ਰੈਲੀ ਦੇ ਵਿੱਚ ਆਉਣਾ ਪੈ ਗਿਆ?
ਵੀਰ ਜੀ, ਇਹ ਮਜ਼ਦੂਰ, ਕਿਸਾਨ, ਹੋਰ ਵੀ ਭਰਾਤਰੀ ਜਿਹੜੀਆਂ ਜਥੇਬੰਦੀਆਂ ਨੇ ਇੱਥੇ ਵੱਡੀ ਪੱਧਰ ਤੇ ਪਹੁੰਚੀਆਂ ਨੇ। ਇਹ ਗੱਲ ਇਹ ਹੈਗੀ ਆ ਪੂਰੇ ਪੰਜਾਬ ਦੀ, ਇਕੱਲੇ ਸੰਗਰੂਰ ਜ਼ਿਲ੍ਹੇ ਦੀ ਗੱਲ ਨਹੀਂ ਹੈਗੀ। ਇਹਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇੱਕ ਰਾਜੇ ਦੀ ਜ਼ਮੀਨ ਦਾ ਹੰਭਲਾ ਮਾਰਿਆ ਗਿਆ ਸੀ, ਜੋ ਕਿ ਅਸੀਂ ਕਹਿ ਰਹੇ ਹਾਂ ਵੀ ਸਾਡੇ ਹਿੱਸੇ ਜ਼ਮੀਨਾਂ ਆਉਣੀਆਂ ਚਾਹੀਦੀਆਂ ਨੇ, ਸਾਡੇ ਹਿੱਸੇ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਹੋਵੇ, ਸਰਕਾਰੀ ਜਿਹੜੇ ਵੀ ਜ਼ਮੀਨ ਆ ਸਾਡੇ ਹਿੱਸੇ ਆਉਣੀ ਚਾਹੀਦੀ ਆ, ਤਾਂ ਜੋ ਸਾਡੇ ਜਿਹੜੇ ਬੱਚੇ ਨੇ ਉਹ ਰੱਜ ਕੇ ਰੋਟੀ ਖਾ ਸਕਣ, ਸਾਡੇ ਪੀਪੇ ਦੇ ਵਿੱਚ ਆਟਾ ਹੋਵੇ। ਤੇ ਇਹ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਬੁੱਚੜ ਸਰਕਾਰ, ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ।
ਅੱਛਾ ਭੈਣ ਜੀ, ਮਾਫ ਕਰਨਾ, ਮੈਂ ਵਿੱਚ ਦੀ ਰੋਕਣਾ ਚਾਹਾਂਗਾ। ਤੁਸੀਂ ਬੁੱਚੜ ਸਰਕਾਰ ਕਹਿ ਰਹੇ ਹੋ, ਉਹਨਾਂ ਦੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਾ ਰਹੇ ਹੋ, ਪਰ ਕਿਤੇ ਨਾ ਕਿਤੇ ਪ੍ਰਧਾਨ ਆਪਣੇ, ਮਾਫ ਕਰਨਾ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਹੈ ਕਿ ਸਾਡੀ ਸਰਕਾਰ ਲੋਕ ਹਿਤੈਸ਼ੀ ਆ, ਲੋਕਾਂ ਵਾਸਤੇ ਚੰਗੇ ਚੰਗੇ ਫੈਸਲੇ ਆਉਂਦੀ ਹੈ, ਉਹਨਾਂ ਵਾਸਤੇ ਵਧੀਆ ਫਾਇਦੇ ਦੇ ਫੈਸਲੇ ਲੈਣੇ, ਇਹਦੇ ਬਾਰੇ ਕੀ ਕਹੋਗੇ?
ਹਾਂਜੀ ਵੀਰ ਜੀ, ਬਹੁਤ ਵਧੀਆ ਫੈਸਲੇ ਲੈ ਰਹੇ ਨੇ। ਉਹਨਾਂ ਦੇ ਫੈਸਲੇ ਤੇ ਬਦਲਾਅ ਦਿਖ ਰਿਹਾ ਸੰਗਰੂਰ ਜ਼ਿਲ੍ਹੇ ਦੇ ਵਿੱਚ, ਤੁਹਾਨੂੰ ਆ ਮੰਡੀ ਦੇ ਵਿੱਚ ਦਿਖ ਰਿਹਾ ਉਹਨਾਂ ਦਾ ਬਦਲਾਅ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਡੇ ਵਿਹੜਿਆਂ ਦੇ ਵਿੱਚ ਆ ਕੇ, ਅੱਖਾਂ ਨੂੰ ਥੁੱਕ ਲਾ ਕੇ, ਗੀਤ ਗਾ ਕੇ ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ। ਇਹ ਕਮੀਆਂ ਦੇ ਵਿਹੜਿਆਂ ਨੂੰ ਸਾਡੇ ਵੱਡੀ ਪੱਧਰ ਤੇ ਗੁੰਮਰਾਹ ਕੀਤਾ ਗਿਆ, ਵੋਟਾਂ ਵਸੂਲੀਆਂ ਗਈਆਂ ਨੇ। ਇੱਥੇ ਗੱਲ ਸਾਡੇ ਹੱਕੀ ਮੰਗਾਂ ਲਈ ਆਉਂਦੀ ਆ, ਜਿੱਥੇ ਔਰਤਾਂ ਨੂੰ ਤੁਸੀਂ ਗੱਲ ਕਰਦੇ ਹੋ ਵੀ ਔਰਤਾਂ ਨੂੰ ਆਉਣਾ ਪਿਆ, ਔਰਤਾਂ ਹਜੇ ਵੱਡੀ ਪੱਧਰ ਤੇ ਆਉਣਗੀਆਂ। ਇਹਨਾਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀਆਂ ਬੀਬੀਆਂ ਤੇ ਇਹਨਾਂ ਨੇ ਸਟੂਡੈਂਟ, ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਮਾਰੀਆਂ ਜਿਹੜੀਆਂ ਕੁੜੀਆਂ ਸੀਗੀਆਂ ਉਹਨਾਂ ਤੇ ਵੀ ਤਸੱਦਦ ਕੀਤਾ, ਉਹਨਾਂ ਤੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਿਆ। ਪਰ ਸਾਡੀ ਗੁਰੂ ਪੀਰਾਂ ਦੀ ਧਰਤੀ ਆ, ਅਸੀਂ ਮਾਈ ਭਾਗੋ, ਸਵਿਤਰੀ ਬਾਈ ਫੂਲੇ ਵਰਗੀਆਂ ਜਿਹੜੀਆਂ ਸਾਡੀਆਂ ਮਾਵਾਂ ਸੀਗੀਆਂ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਵਾਰਸ ਅੱਜ ਤੁਹਾਨੂੰ ਵੱਡੀ ਪੱਧਰ ਤੇ ਦੇਖਣ ਨੂੰ ਬੀਬੀਆਂ ਖਾਸ ਕਰਕੇ ਮਿਲਦੀਆਂ ਹੋਣਗੀਆਂ। ਇਹਨਾਂ ਨੇ ਡਰਾਉਣ ਦੀ, ਦਬਾਉਣ ਦੀ ਕੋਸ਼ਿਸ਼ ਕੀਤੀ ਆ ਵੀ ਖਾਸ ਕਰਕੇ ਔਰਤਾਂ ਨੂੰ ਚੱਕੋ, ਔਰਤਾਂ ਡਰਨਗੀਆਂ।
ਅੱਛਾ ਮੈਡਮ ਜੀ, ਔਰਤਾਂ ਨੂੰ ਡਰਾਉਣ ਦਾ ਤਾਂ ਉਹਨਾਂ ਦਾ ਕੋਈ ਪਹਿਲੇ ਦਿਨੋਂ ਤੇ ਨਹੀਂ, ਉਹਨਾਂ ਨੇ ਤਾਂ ਹਜ਼ਾਰ ਹਜ਼ਾਰ ਰੁਪਈਆ ਮਤਲਬ ਪਰ ਇਹ ਕਹਿ ਲਓ ਵੀ ਔਰਤ ਨੂੰ ਦੇਣ ਦਾ ਐਲਾਨ ਕੀਤਾ। ਪਿੱਛੇ ਜੇ ਇੱਕ ਹੋਰ ਜਿਮਨੀ ਚੋਣ ਹੋਈ ਸੀ ਲੁਧਿਆਣੇ ਦੀ, ਉਹਦੇ ਵਿੱਚ ਇਹਨਾਂ ਨੇ 1100 ਰੁਪਈਆ ਕਹਿਤਾ ਸੀ। ਤੁਹਾਤੋਂ ਮੈਂ ਪੁੱਛਣਾ ਚਾਹਾਂਗਾ ਕਿ 1100 ਰੁਪਈਆ ਦੇਣ ਦਾ ਕਿਤੇ ਉਹਨਾਂ ਦਾ ਨਾਲ ਵਿਆਜ ਦੇਣ ਦਾ ਤਾਂ ਨਹੀਂ ਇਰਾਦਾ?
ਹਾਂਜੀ ਵੀਰ ਜੀ, ਵਿਆਜ ਦੇਣ ਦਾ ਇਰਾਦਾ ਹੋ ਗਿਆ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ ਸੀਗਾ, ਉਹ 2-3 ਸਾਲ ਜਿਹੜੇ ਲੰਘੇ ਨੇ, ਵੀ ਮੈਂ 100 ਰੁਪਏ ਨਾਲ ਲਾ ਦਾਂ ਵੀ ਮੈਥੋਂ ਵਿਆਜ ਮੰਗਣਗੇ ਇਹ। ਵੀ ਅਸੀਂ ਇਹ ਗੱਲ ਕਹਿੰਦੇ ਹਾਂ, ਜਿਹੜੀ 1000 ਰੁਪਏ ਦੀ ਸਾਨੂੰ ਔਰਤਾਂ ਨੂੰ ਖਾਸ ਕਰਕੇ ਮੰਗ ਕੀਤੀ ਸੀ, ਮੇਰੇ ਖਾਤੇ ਦੇ ਵਿੱਚ ਤਾਂ ਆ ਚੁੱਕੇ ਨੇ ਵੀਰ ਜੀ।
ਵਾਹ ਜੀ ਵਾਹ ਜੀ, ਫਿਰ ਤਾਂ ਸਾਡੇ ਚੈਨਲ ਵੱਲੋਂ ਵੀ ਜੋ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਮੇਰੇ ਖਾਤੇ ਦੇ ਵਿੱਚ ਤਾਂ ਆ ਚੁੱਕੇ ਨੇ, ਮੈਂ ਵਿਧਵਾ ਔਰਤ ਹਾਂ, ਮੇਰੀ ਪੈਨਸ਼ਨ ਵੀ ਲੱਗ ਚੁੱਕੀ ਆ।
ਵਾਹ ਜੀ ਵਾਹ ਜੀ।
ਇਹ ਮੁੱਖ ਮੰਤਰੀ ਸਾਹਿਬ ਕਮੇਡੀ ਕਰਦੇ ਨੇ, ਇਹ ਮਜ਼ਾਕ ਉਡਾ ਰਹੇ ਨੇ ਸਾਡਾ, ਇੱਕ ਮਜ਼ਾਕ ਦਾ ਪਾਤਰ ਬਣਾ ਰਹੇ ਨੇ ਖਾਸ ਕਰਕੇ ਔਰਤਾਂ ਨੂੰ।
ਅੱਛਾ ਜੀ। ਜੀ ਜੀ।
ਇਹ 1000 ਰੁਪਏ ਨਾਲ ਸਿਲੰਡਰ ਦਾ ਖਰਚਾ ਨਹੀਂ ਪੂਰਾ ਹੁੰਦਾ, ਚੁੱਲ੍ਹੇ ਦੇ ਤਾਂ ਬਹੁਤ ਦੂਰ ਦੀ ਗੱਲ ਆ। ਅਸੀਂ ਕਹਿੰਦੇ ਆ ਮਨਪ੍ਰੀਤ ਭੈਣ ਡਾਕਟਰ ਨੂੰ, ਤੁਹਾਡੀ ਪਤਨੀ ਨੂੰ ਅਸੀਂ 2000 ਦੇਣ ਨੂੰ ਤਿਆਰ ਆ ਬੀਬੀਆਂ।
ਅੱਛਾ ਜੀ।
ਪਰ ਜਿਹੜੇ ਸਾਡੇ ਬੱਚੇ ਨੇ, ਵਧੀਆ ਐਜੂਕੇਸ਼ਨ, ਵਧੀਆ ਪੜ੍ਹਾਈ ਸਾਡੇ ਬੱਚਿਆਂ ਨੂੰ ਮਿਲਣੀ ਚਾਹੀਦੀ ਆ। ਸਾਡੇ ਬੱਚੇ 1000 ਰੁਪਇਆ ਕੀ 5000 ਸਾਡੇ ਖਾਤੇ ਦੇ ਵਿੱਚ ਆਪ ਹੀ ਪਾ ਦਿਆ ਕਰਨਗੇ। ਜਿਹੜੀਆਂ ਸਾਨੂੰ ਸਕੀਮਾਂ ਦੇ ਵਿੱਚ ਪਾਇਆ ਜਾਂਦਾ, ਕਦੇ ਲਾਲ ਕਾਪੀ ਬਣਾ ਲਈ, ਕਦੇ ਪੀਲੀ ਕਾਪੀ ਬਣਾ ਲਈ, ਕਦੇ ਰਾਸ਼ਨ ਕਾਰਡਾਂ ਦੇ, ਕਦੇ ਕੋਈ ਸਕੀਮ, ਕਦੇ ਕੋਈ ਸਕੀਮ, ਕਦੇ ਨਰੇਗਾ ਦੀ ਅਚਾਨਕ ਪੈਸੇ ਵਧਾਤੇ ਨਰੇਗਾ ਸਕੀਮ ਦੇ ਵਿੱਚ। ਇਹ ਸਕੀਮਾਂ ਦੇ ਵਿੱਚ ਪਾ ਕੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਮਤਲਬ ਕਿ ਜਿਹੜੇ ਸਾਡੇ ਖਾਸ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਸਟੂਡੈਂਟ ਨੇ ਸਕੂਲਾਂ ਦੇ ਵਿੱਚੋਂ ਸਿੱਖਿਆ ਕ੍ਰਾਂਤੀ ਦਾ ਐਲਾਨ ਕੀਤਾ ਸੀਗਾ, ਉਹ ਸਿੱਖਿਆ ਉਸ ਤਰੀਕੇ ਨਾਲ ਮਿਲ ਨਹੀਂ ਰਹੀ ਸਕੂਲਾਂ ਦੇ ਵਿੱਚ, ਕਿਉਂਕਿ ਸਾਡੇ ਮਜ਼ਦੂਰ ਆ ਵਧੀਆ ਸਕੂਲਾਂ ਦੇ ਵਿੱਚ ਤਾਂ ਪੜ੍ਹਾ ਨਹੀਂ ਸਕਦੇ। ਅਸੀਂ ਉਹੀ ਕਰਨਾ ਉਹੀ ਖਾਣਾ, ਪੈਸੇ ਅਸੀਂ ਲਾ ਨਹੀਂ ਸਕਦੇ ਹੈਗੇ, ਸਾਨੂੰ ਸਰਕਾਰੀ ਸਕੂਲਾਂ ਵਿੱਚ ਬੱਚੇ ਪਾਉਣੇ ਪੈਣਗੇ। ਇਹ ਸਾਨੂੰ ਵਧੀਆ ਐਜੂਕੇਸ਼ਨ ਚਾਹੀਦੀ ਆ, ਵਧੀਆ ਸਾਨੂੰ ਮਤਲਬ ਕਿ ਇਹ ਜੇ ਤਾਂ ਜੋ ਸਾਡੇ ਬੱਚੇ ਤਰੱਕੀ ਕਰਨ, ਪੜ੍ਹ ਲਿਖ ਕੇ ਅਫਸਰ ਬਣਨ। ਇਹ ਜਿਹੜੇ ਸਕੀਮਾਂ ਦੇ ਵਿੱਚ ਪਾਇਆ ਜਾਂਦਾ, ਸਾਨੂੰ ਸਕੀਮਾਂ ਦੀ ਲੋੜ ਨਹੀਂ, ਸਾਡੇ ਬੱਚੇ ਰਾਸ਼ਨ ਸੁੱਟ ਦੇਣਗੇ ਘਰੇ, ਸਾਡੇ ਬੱਚੇ ਸਾਡੇ ਖਾਤਿਆਂ ਦੇ ਵਿੱਚ ਪੈਸੇ ਪਾ ਦੇਣਗੇ। ਸੋ ਇਹ ਜਿਹੜਾ ਵੱਡੀ ਪੱਧਰ ਤੇ ਅੱਜ ਇਕੱਠ ਹੋਇਆ, ਇਹ ਇੱਕ ਐਲਾਨ ਕੀਤਾ, ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਅੱਜ ਵੀ ਇਹ ਬੁੱਚੜ ਸਰਕਾਰ ਨੂੰ ਦੱਸਿਆ ਵੀ ਅਸੀਂ ਦਬਣ ਦਬਾਉਣ ਵਾਲਿਆਂ ਚੋਂ ਨਹੀਂ ਹੈਗਾ, ਅਸੀਂ ਤਸੱਲੀ ਕਰਾਵਾਂਗੇ। ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਮਨਪ੍ਰੀਤ ਰੋਊਗੀ, ਅੱਖਾਂ ਨੂੰ ਕੁਛ ਲਾ ਕੇ, ਅੱਖਾਂ ਨੂੰ ਥੁੱਕ ਲਾ ਕੇ ਰੋਊਗੀ, ਦੇਖੂਗੀ ਵੀ ਇਹ ਮਤਲਬ ਕਿ ਕੀ ਬਣ ਗਿਆ, ਕੀ ਹੋ ਗਿਆ। ਇਹ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਜੇਲ੍ਹ ਦੇ ਵਿੱਚ ਬੈਠਾ ਹੋਇਆ।
ਵਾਹ ਜੀ, ਵਾਹ ਜੀ। ਸੋ ਸਾਡੇ ਨਾਲ ਇੱਕ ਭੈਣ ਜੀ ਹੋਰ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਣਾ ਕੀ ਨਾਮ ਹੈ ਜੀ?
ਹਰਪਾਲ ਕੌਰ ਟਿੱਬੀ ਜੀ, ਡੈਮੋਕਰੇਟ ਮਨਰੇਗਾ ਦੀ ਆਗੂ।
ਵਾਹ ਜੀ, ਵਾਹ ਜੀ। ਅੱਛਾ, ਮਨਰੇਗਾ ਦੇ ਵੀ ਆਪਣੇ ਸੂਬੇ ਦੇ ਆਗੂ ਸਾਡੇ ਨਾਲ ਭੈਣ ਜੀ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਭੈਣ ਜੀ, ਮਨਰੇਗਾ ਵਾਲੇ ਤਾਂ ਜੇ ਆਪਾਂ ਦੇਖੀਏ, ਉਹਨਾਂ ਨੂੰ ਤਾਂ ਗਵਰਨਮੈਂਟ ਨੇ ਕੰਮ ਦਿੱਤਾ ਹੋਇਆ, ਤੇ ਤੁਹਾਨੂੰ ਇੱਥੇ ਆਉਣ ਦੀ ਕੀ ਜ਼ਰੂਰਤ ਪੈ ਗਈ?
ਨਹੀਂ ਵੀਰੇ, ਸਾਨੂੰ ਕਿਹਨਾਂ ਨੇ ਕਹਿਤਾ ਵੀ ਆਉਣ ਦਿੱਤਾ ਹੋਇਆ? ਸਾਨੂੰ ਤਾਂ ਮੇਰੀ ਇੱਕ ਗੱਲ, ਪਹਿਲੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਇੱਕ ਬੀਬੀ ਮੁੱਕ ਗਈ ਖੇੜੀ ਦੇ ਵਿੱਚ, ਉੱਥੇ ਆਪਾਂ ਨੇ ਦੇਖਿਆ ਹੀ ਹੈ ਬਹੁਤ ਵੱਡਾ ਬਦਲਾਅ ਆਇਆ ਹੋਇਆ ਸੀ, ਕਿਉਂਕਿ ਆਪਾਂ ਨੂੰ ਤਾਂ ਬੈਠਣ ਹੀ ਨਹੀਂ ਦਿੱਤਾ ਉਹਨਾਂ ਨੇ, ਨਾ ਰੋਡ ਜਾਮ ਹੋਣ ਦਿੱਤਾ, ਨਾ ਕੁਛ ਆਪਾਂ ਨੂੰ ਭੁੱਖੇ ਮਰਨ ਦਿੱਤਾ। ਉਹਨਾਂ ਨੇ ਨਾਲ ਹੀ ਕੁੜੀ ਨੂੰ ਇਨਸਾਫ ਦੇਤਾ, ਕਿਉਂਕਿ ਉਹ ਕੁੜੀ ਮੇਟ ਵੀ ਹੈਗੀ ਸੀ।
ਅੱਛਾ ਮੈਡਮ, ਵਿੱਚ ਰੋਕਣਾ ਚਾਹਾਂਗਾ, ਜਿਹੜਾ ਖੇੜੀ ਵਾਲਾ ਮੈਟਰ ਸੀਗਾ, ਕਿ ਉਹਦੇ ਵਿੱਚ ਅਜੇ ਵੀ ਕੋਈ ਕਮੀ ਹੈ? ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀ, ਜੋ ਉਹਨਾਂ ਨੂੰ ਮਤਲਬ ਮੁਆਵਜ਼ਾ ਦੇਣਾ ਸੀ, ਮਿਲਿਆ ਨਹੀਂ ਅਜੇ?
ਨਹੀਂ, ਉਹਨਾਂ ਨੂੰ 2 ਲੱਖ ਰੁਪਈਆ ਮਿਲਿਆਗਾ, ਜੇ 2 ਲੱਖ ਰੁਪਈਆ ਹਜੇ ਉਹਨਾਂ ਦਾ ਬਾਕੀ ਪਿਆਗਾ ਸੀਐਮ ਫੰਡ ਚੋਂ, ਤੇ 2 ਲੱਖ ਰੁਪਈਆ ਉਹਨਾਂ ਦਾ ਉਹਦੇ ਚੋਂ ਪਿਆਗਾ ਆਪਣੇ ਜਿਹੜਾ ਮਨਰੇਗਾ ਵਾਲਾ। ਹਜੇ ਉਹਨਾਂ ਦੇ ਖਾਤੇ 'ਚ ਸਿਰਫ 2 ਲੱਖ ਹੀ ਆਇਆਗਾ ਖੇੜੀ ਵਾਲੇ ਮਸਲੇ ਦੇ ਵਿੱਚ। ਚਲੋ ਉਹ ਆਪਾਂ ਨੂੰ ਲਿਖਤੀ ਰੂਪ ਦਿੱਤਾ ਹੋਇਆ, ਜੇ ਸਰਕਾਰਾਂ ਇੱਥੋਂ ਲਿਖਤੀ ਰੂਪ ਦੇ ਕੇ ਵੀ ਭੱਜਣਗੀਆਂ, ਫਿਰ ਤਾਂ ਅਸੀਂ ਕਿੱਥੇ ਯਕੀਨ ਕਰਾਂਗੇ, ਕਿਉਂਕਿ ਅਸੀਂ ਇੱਕ ਆਪਾਂ ਕਾਗਜ਼ ਤੇ ਹੀ ਉਹ ਕਰ ਦਿਆਂਗੇ। ਹੁਣ ਮਨਰੇਗਾ ਦੀ ਗੱਲ ਹੈ ਜੀ, ਜਿਹੜੀ ਮਨਰੇਗਾ ਦੀ ਤੁਸੀਂ ਗੱਲ ਕਰੀ ਸੀ ਵੀ ਸੋਨੂੰ ਕੀ ਲੋੜ ਪੈਗੀ, ਮਨਰੇਗਾ ਦਾ ਤਾਂ ਕੋਈ ਕੰਮੇ ਨਹੀਂ ਇਹਨਾਂ ਨੇ ਛੱਡਿਆ ਜੀ, ਸਭ ਬੰਦ ਕਰ ਦਿੱਤੇ। ਕਿਉਂਕਿ ਮਨਰੇਗਾ ਦੇ ਵਿੱਚ ਉਹਨਾਂ ਕਾਮਿਆਂ ਨੂੰ ਰੱਖਿਆ ਜਾਂਦਾ ਜੀ ਜਿਹੜੇ ਹਾਜ਼ਰੀ ਲਵਾ ਕੇ ਘਰੇ ਆਉਣਗੇ, ਜਿਹੜੇ ਜਾਲੀ ਕੰਮ ਕਰਨਗੇ, ਜਿਹੜੇ ਲਿਖਤੀ ਰੂਪ ਕੰਮ ਮੰਗਣਗੇ, ਉਹ ਕਾਮਿਆਂ ਨੂੰ ਬਿਲਕੁਲ ਕੰਮ ਨਹੀਂ ਦਿੱਤਾ ਜਾਂਦਾ। ਕਿਉਂਕਿ ਸਾਡੀ ਮੰਗ ਇੱਕੋ ਆ ਜੀ, ਤੁਹਾਡੇ ਚੈਨਲ ਰਾਹੀਂ ਮੈਂ ਕਹਿਣਾ ਚਾਹੁੰਦੀ ਹਾਂ, ਸਾਡੀ ਆਵਾਜ਼ ਪਹੁੰਚਾਇਓ। ਸਾਡੀ ਇੱਕੋ ਮੰਗ ਹੈਗੀ, ਜਿਹੜੀ ਅਰਜੀ ਹੈਗੀ ਉਹ ਅਰਜੀ ਨੂੰ ਤੁਰੰਤ ਆਨਲਾਈਨ ਕੀਤਾ ਜਾਵੇ, ਅਰਜੀ ਤੇ ਕੰਮ ਦੇਣ ਕਾਮਿਆਂ ਨੂੰ। ਜਾਲੀ ਕੰਮ ਕਿਉਂ ਦੇ ਰਹੇ ਨੇ ਜੀ ਇਹ? ਕਿਉਂਕਿ ਇਹਨਾਂ ਤੋਂ ਜਿਹੜਾ ਖਾਣ ਨੂੰ ਮਿਲ ਰਿਹਾ ਵਿੱਚੋਂ ਇਹਨਾਂ ਨੂੰ ਸਾਰਿਆਂ ਨੂੰ, ਵਿੱਚ ਬੀਡੀਓ ਪੀਡੀ ਆ ਗਿਆ, ਵਿੱਚ ਏਡੀਸੀ ਆ ਗਿਆ, ਵਿੱਚ ਡੀਸੀ ਸਾਹਿਬ ਆ ਗਏ, ਵਿੱਚ ਭਗਵੰਤ ਮਾਨ ਸਾਹਿਬ ਆ ਗਏ, ਕਿਉਂਕਿ ਉਹ ਮਿਲਦਾ ਨਹੀਂ। ਜਦੋਂ ਅਸੀਂ ਅਰਜੀ ਤੇ ਕੰਮ ਲਵਾਂਗੇ, ਉਦੋਂ ਸਾਡਾ ਕੀ ਹੁੰਦਾ ਜੀ, ਅਸੀਂ ਨਿਯੁਕਤੀ ਪੱਤਰ ਵੀ ਮੰਗਾਂਗੇ। ਅੱਜ ਮੈਂ ਕਹਿਣਾ ਚਾਹੁੰਦੀ ਹਾਂ, ਉਹ ਕਹਿੰਦੇ ਨਿਯੁਕਤੀ ਪੱਤਰ ਕਾਹਦੇ ਨਾਲ ਖਾਂਦੇ ਨੇ? ਮੈਂ ਪੁੱਛਣਾ ਚਾਹੁੰਦੀ ਹਾਂ ਭਗਵੰਤ ਮਾਨ ਸਾਹਿਬ, ਜਦੋਂ ਤੁਹਾਨੂੰ ਨਿਯੁਕਤ ਕਰਿਆ ਸੀ, ਤੁਸੀਂ ਕਾਹਦੇ ਨਾਲ ਖਾਧਾ ਸੀ? ਚਾਹ ਨਾਲ ਖਾਧਾ ਸੀ ਕਿ ਰੋਟੀ ਨਾਲ ਖਾਧਾ ਸੀ?
ਅੱਛਾ, ਮੈਡਮ ਨੇ ਬੜਾ ਵਧੀਆ ਸਾਡੇ ਨਾਲ ਵਿਚਾਰ ਕਰੇ, ਸਾਂਝੇ ਕਰੇ ਪਹਿਲਾਂ ਆਪਣੇ ਭੈਣ ਜੀ ਹਰਪ੍ਰੀਤ ਕੌਰ ਨੇ ਵੀ ਤੇ ਹਰਪਾਲ ਕੌਰ ਨੇ ਵੀ। ਸੋ ਬੜਾ ਵਧੀਆ ਲੱਗਿਆ, ਇਹਨਾਂ ਨੇ ਆਪਣੇ ਜੋ ਦਿਲ ਦੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸੀ, ਸਾਡੇ ਨਾਲ ਸਾਂਝੀ ਕਰੀ। ਸੋ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਬਾਏ।